ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 10 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ 20 ਫ਼ਰਵਰੀ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜੀ। ਸਵੇਰ ਦਾ ਮੌਸਮ ਹੈ, 11 ਫ਼ਰਵਰੀ ਦਾ ਦਿਨ ਹੈ ਜੀ ਤੇ ਲਗਭਗ 9:15 ਦਾ ਟਾਈਮ ਹੋਣ ਜਾ ਰਿਹਾ। ਪੰਜਾਬ ਦੀ ਗੱਲ ਕਰੀਏ, ਸਕਰੀਨ 'ਤੇ ਦੇਖ ਸਕਦੇ ਹਾਂ, ਲਗਭਗ ਮੌਸਮ ਸਾਫ਼ ਹੈ, ਧੁੱਪ ਜਿਹੜੀ ਆ ਸਵੇਰ ਤੋਂ ਲੱਗ ਰਹੀ ਹੈ। ਹਾਲਾਂਕਿ ਕੁਝ ਖੇਤਰਾਂ ਦੇ ਵਿੱਚ ਜ਼ਮੀਨੀ ਧੁੰਦ ਹੈ, ਹਲਕੀ ਜਿਹੀ ਧੁੰਦ ਕੁਝ ਖੇਤਰਾਂ ਦੇ ਵਿੱਚ ਛਾਈ ਹੋਈ ਹੈ, ਖਾਸ ਕਰ ਮਾਨਸਾ ਦੇ ਦੱਖਣੀ ਖੇਤਰ, ਸੰਗਰੂਰ ਦੇ ਕੁਝ ਖੇਤਰ ਔਰ ਕੁਛ ਕੁ ਲੁਧਿਆਣਾ ਦੇ ਕੁਛ ਜਿਹੜੇ ਆ ਪੂਰਬੀ ਖੇਤਰਾਂ ਦੇ ਵਿੱਚ ਹਲਕੀ ਜਿਹੀ ਧੁੰਦ ਹੈ, ਉਹ ਵੀ ਹੁਣ ਸਮੇਂ ਦੇ ਨਾਲ ਉੱਡ ਜਾਣੀ ਹੈ। ਪਰ ਆਉਂਦੇ ਘੰਟਿਆਂ ਦਰਮਿਆਨ ਲਗਭਗ ਮੌਸਮ ਆਪਣਾ ਠੀਕ ਠਾਕ ਬਣਿਆ ਰਹੇਗਾ। ਅੱਜ ਦੁਪਹਿਰ ਤੱਕ ਫਿਰ ਤੋਂ ਨਿੱਘ ਵਾਲਾ ਮੌਸਮ ਰਹੇਗਾ, ਕਿਉਂਕਿ ਧੁੱਪ ਬਹੁਤ ਖੇਤਰਾਂ ਦੇ ਵਿੱਚ ਲੱਗੇਗੀ। ਦੂਜੇ ਪਾਸੇ ਜੀ ਇੱਕ ਜਿਹੜਾ ਸਿਸਟਮ ਬੀਤੇ 48 ਜਾਂ ਫਿਰ 72 ਘੰਟਿਆਂ ਤੋਂ ਜਾਰੀ ਸੀ ਟੁੱਟਵੀਂ ਬੱਦਲਵਾਈ ਦੇ ਨਾਲ, ਸੋ ਇਹ ਰਾਤ ਭਰ ਜਿਹੜਾ ਆ ਮਾਝਾ ਖੇਤਰ ਦੇ ਉੱਪਰ ਦੀ ਬੱਦਲਵਾਈ ਲੰਘਦੀ ਰਹੀ ਆ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਪਠਾਨਕੋਟ ਦੇ ਖੇਤਰ, ਇਹਨਾਂ ਖੇਤਰਾਂ ਦੇ ਉੱਪਰ ਦੀ। ਸੋ ਇਸ ਵੇਲੇ ਗੁਰਦਾਸਪੁਰ ਦੇ ਉੱਪਰ ਦੀ ਔਰ ਅੰਮ੍ਰਿਤਸਰ ਸਾਹਿਬ ਦੇ ਉੱਪਰ ਦੀ ਇਹ ਬੱਦਲਵਾਈ ਜਾਰੀ ਹੈ। ਗੁਰਦਾਸਪੁਰ ਦੇ ਵਿੱਚ ਹਲਕੇ ਜਿਹੇ ਕਿਣਮਿਣ ਕਿਤੇ ਕਿਤੇ ਬੂੰਦਾਬਾਂਦੀ ਹੋਈ ਆ ਸਵੇਰ ਵੇਲੇ, ਅਤੇ ਆਉਣ ਵਾਲੇ ਘੰਟੇ 2 ਘੰਟੇ ਤੱਕ ਹੋ ਸਕਦਾ ਕਿ ਹੋਰ ਖੇਤਰਾਂ ਦੇ ਵਿੱਚ ਵੀ ਹਲਕੇ ਜਿਹੇ ਛਰਾਟੇ ਕਿਤੇ ਕਿਤੇ ਲੱਗ ਜਾਣ 5-7 ਮਿੰਟਾਂ ਵਾਲੇ, ਅਤੇ ਬਾਕੀ ਮੌਸਮ ਪੰਜਾਬ ਦੇ ਵਿੱਚ ਠੀਕ ਠਾਕ ਬਣਿਆ ਰਹੇਗਾ। ਰਾਜਸਥਾਨ ਦੇ ਵਿੱਚ ਟੁੱਟਵੀਂ ਬੱਦਲਵਾਈ ਗੁਜ਼ਰ ਰਹੀ ਹੈ, ਸਕਰੀਨ 'ਤੇ ਤੁਸੀਂ ਦੇਖ ਸਕਦੇ ਹੋ। ਆਉਂਦੇ ਦਿਨਾਂ ਦੇ ਦਰਮਿਆਨ ਜੀ ਇੱਕ ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਅਪਡੇਟ ਦਿੱਤੀ ਸੀ ਕਿ ਦੋ ਸਿਸਟਮ ਆਉਣੇ ਨੇ, ਇੱਕ ਸਿਸਟਮ 16 ਤਰੀਕ ਨੂੰ ਆਉਂਦਾ ਜਾਪ ਰਿਹਾ, ਇੱਕ 20 ਤਰੀਕ ਨੂੰ ਆਉਂਦਾ ਜਾਪ ਰਿਹਾ। ਇਹ ਅੱਗੇ ਪਿੱਛੇ ਹੋ ਸਕਦੇ ਨੇ ਅਤੇ ਦੋਨਾਂ ਤੋਂ ਇੱਕ ਸਿਸਟਮ ਤਗੜਾ ਹੋ ਸਕਦਾ, ਉਹ 16 ਵਾਲਾ ਵੀ ਹੋ ਸਕਦਾ, ਉਹ 20 ਵਾਲਾ ਵੀ ਹੋ ਸਕਦਾ। ਫਿਲਹਾਲ ਹਾਲੇ ਤੱਕ ਇਹ ਲੱਗ ਰਿਹਾ ਕਿ 20 21 ਵਾਲਾ ਜਿਹੜਾ ਸਿਸਟਮ ਹੋਏਗਾ ਉਹ ਬਹੁਤਾ ਤਗੜਾ ਤਾਂ ਨਹੀਂ ਹੋਏਗਾ, ਪਰ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦੇ ਆਸਾਰ ਉਹਦੇ ਵਿੱਚ ਬਣਨਗੇ। ਪੰਜਾਬ ਦੇ ਕਹਿ ਲਈਏ ਕਿ 40-45% ਖੇਤਰਾਂ ਦੇ ਵਿੱਚ ਮੀਂਹ 20 ਵਾਲਾ ਸਿਸਟਮ ਲਵਾ ਸਕਦਾ। 16 ਵਾਲਾ ਜਿਹੜਾ ਸਿਸਟਮ ਹੋਏਗਾ ਉਹ ਹਲਕੇ ਲੈਵਲ ਦਾ ਜਾਪ ਰਿਹਾ, ਜਿਹਦੇ ਵਿੱਚ 15-20% ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਰਹਿਣਗੇ ਪੰਜਾਬ ਦੇ, ਉਹ ਵੀ ਖਾਸ ਕਰ ਮਾਝਾ ਦੁਆਬਾ ਖੇਤਰ ਅਤੇ ਹਰਿਆਣਾ ਦੇ ਵੀ ਕੁਝ ਖੇਤਰਾਂ ਦੇ ਵਿੱਚ ਹਲਕੀ ਬੂੰਦਾਬਾਂਦੀ ਹੋ ਸਕਦੀ ਹੈ। ਅਤੇ ਬਾਕੀ ਆਉਣ ਵਾਲੇ 4-5 ਦਿਨਾਂ ਤੱਕ ਲਗਭਗ ਮੌਸਮ ਠੀਕ ਠਾਕ ਰਹੇਗਾ। ਉੱਤਰ ਪੱਛਮ ਦੀਆਂ ਤੇਜ਼ ਹਵਾਵਾਂ ਅੱਜ ਚੱਲਣ ਦੇ ਅਨੁਮਾਨ ਹੈ, ਖਾਸ ਕਰ ਮਾਝਾ ਖੇਤਰ ਦੇ ਵਿੱਚ ਇਸ ਵੇਲੇ ਤੇਜ਼ ਹਵਾਵਾਂ ਚੱਲ ਰਹੀਆਂ ਨੇ ਅਤੇ ਅੱਜ ਦਿਨ ਭਰ ਹੋਰਾਂ ਖੇਤਰਾਂ ਦੇ ਵਿੱਚ ਵੀ, ਮਾਲਵੇ ਦੇ ਵਿੱਚ ਵੀ, ਦੁਆਬੇ ਦੇ ਵਿੱਚ ਵੀ ਹਵਾਵਾਂ ਜਿਹੜੀਆਂ ਨੇ ਉੱਤਰ ਪੱਛਮ ਦੀਆਂ ਚੱਲਦੀਆਂ ਰਹਿਣਗੀਆਂ। ਕਿਤੇ ਕਿਤੇ ਹਲਕਾ ਪੂਰਾ ਹਾਲੇ ਵੀ ਚੱਲ ਰਿਹਾ, ਪਰ ਉਹ ਤਬਦੀਲ ਹੋ ਜਾਏਗਾ ਜਿਹੜੀਆਂ ਉੱਤਰ ਪੱਛਮੀ ਹਵਾਵਾਂ ਦੇ ਵਿੱਚ। ਸੋ ਆਉਂਦੇ 4-5 ਦਿਨ ਜੀ ਧੁੰਦ ਦੇ ਆਸਾਰ ਹੈ, ਪਰ ਹਲਕੇ ਲੈਵਲ ਦੇ ਧੁੰਦ, ਉਹ ਵੀ ਕੋਈ ਬਹੁਤੀ ਸੰਘਣੀ ਨਹੀਂ ਹੋਏਗੀ, ਹਲਕੀ ਧੁੰਦ ਹੋਏਗੀ ਅਤੇ ਉਹ ਵੀ ਸਮੇਂ ਦੇ ਨਾਲ ਉੱਡ ਜਾਣੀ ਆ। ਧੁੱਪਾਂ ਹਜੇ ਲੱਗਣਗੀਆਂ ਆਉਣ ਵਾਲੇ ਦਿਨਾਂ ਤੱਕ ਅਤੇ ਦਿਨਾਂ ਦੇ ਟੈਂਪਰੇਚਰ ਉਹੀ 24-25 ਦੇ ਆਸ-ਪਾਸ ਚੱਲਦੇ ਪਏ ਨੇ। ਕਿਤੇ ਕਿਤੇ ਕੁਝ ਜਗ੍ਹਾ 'ਤੇ ਟੈਂਪਰੇਚਰ 25 ਤੋਂ ਪਾਰ ਕਰ ਗਏ ਨੇ, ਭਾਵੇਂ ਉਹ ਰਾਜਸਥਾਨ ਦੇ ਕੁਝ ਖੇਤਰ ਹੈ, ਹਰਿਆਣਾ ਦੇ ਖੇਤਰ ਹੈ, ਜਿੱਥੇ 26-27 ਡਿਗਰੀ ਤੱਕ ਟੈਂਪਰੇਚਰ ਹੈ ਜਿਹੜੇ ਪਹੁੰਚ ਕਰ ਗਏ ਨੇ। ਸੋ ਨਿੱਘ ਗਰਮੀ ਵਾਲਾ ਲੱਗ ਰਿਹਾ ਜੀ, ਪਰ ਹਾਲੇ ਮੌਸਮ ਠੰਡਾ ਹੀ ਹੈ, ਜਾਂਦੀ ਠੰਡ ਹੈ, ਜਾਂਦੀ ਠੰਡ ਮਾਰਦੀ ਹੈ, ਇਸ ਲਈ ਆਪਣਾ ਬਚਾਅ ਤੁਸੀਂ ਕਰਕੇ ਰੱਖੋ। ਆਉਂਦੇ ਦਿਨਾਂ ਤੱਕ ਰਾਤਾਂ ਦੇ ਟੈਂਪਰੇਚਰ ਦੇ ਵਿੱਚ ਵੀ ਥੋੜ੍ਹੀ ਤੇਜ਼ੀ ਫੜ ਸਕਦਾ ਟੈਂਪਰੇਚਰ, 1-2 ਡਿਗਰੀ ਦਾ ਇਜ਼ਾਫਾ ਹੋ ਸਕਦਾ, ਕਿਉਂਕਿ ਸਿਸਟਮ ਆਉਣੇ ਨੇ, ਸਿਸਟਮ ਦੇ ਵਿੱਚ ਨਿੱਘ ਵੀ ਹੁੰਦਾ ਅਤੇ ਜਦੋਂ ਬੱਦਲਵਾਈ ਬਣਦੀ ਹੈ ਅਤੇ ਹੀਟ ਬਣਨ ਕਰਕੇ ਫਿਰ ਰਾਤਾਂ ਦੇ ਟੈਂਪਰੇਚਰ ਦੇ ਵਿੱਚ ਵੀ ਵਾਧਾ ਘਾਟਾ ਦਰਜ ਹੋ ਸਕਦਾ। ਇਸ ਲਈ ਤਬਦੀਲੀ ਮੌਸਮ ਦੇ ਵਿੱਚ ਸਿਹਤ 'ਤੇ ਮਾਰ ਕਰਦੀ ਹੈ, ਇਸ ਲਈ ਆਪਣਾ ਬਚਾਅ ਰੱਖੋ ਜੀ। 16 ਵਾਲੇ ਸਿਸਟਮ ਬਾਰੇ ਆਉਂਦੇ ਦਿਨਾਂ ਤੱਕ ਤੁਹਾਨੂੰ ਅਪਡੇਟ ਦੇ ਦਿੱਤੀ ਜਾਵੇਗੀ। ਫਿਲਹਾਲ ਹਾਲੇ ਤੱਕ ਕੋਈ ਅਲਰਟ, ਕੋਈ ਕਿਸੇ ਤਰ੍ਹਾਂ ਦੇ ਚੇਤਾਵਨੀ ਮੌਸਮ ਵਿਭਾਗ ਨੇ ਜਾਰੀ ਨਹੀਂ ਕੀਤੀ ਹੈ। ਮੌਸਮ ਠੀਕ ਠਾਕ ਚੱਲਦਾ ਰਹਿਣੀ ਆ, ਬੱਦਲਵਾਈ ਟੁੱਟਵੇਂ ਤੌਰ 'ਤੇ ਗੁਜ਼ਰਦੀ ਰਹਿਣੀ ਹੈ ਅੱਜ ਸਾਰਾ ਦਿਨ, ਅਤੇ ਉਹ ਵੀ ਖਾਸ ਕਰ ਮਾਝਾ ਖੇਤਰ ਦੇ ਉੱਪਰ ਦੀ, ਅਤੇ ਹਲਕੇ 5-7 ਮਿੰਟਾਂ ਵਾਲੇ ਛਰਾਟੇ ਖਾਸ ਕਰ ਗੁਰਦਾਸਪੁਰ ਅਤੇ ਅੰਮ੍ਰਿਤਸਰ ਸਾਹਿਬ ਦੇ ਕੁਝ ਖੇਤਰਾਂ ਦੇ ਵਿੱਚ ਲੱਗ ਸਕਦੇ ਨੇ, ਹੋ ਸਕਦਾ ਨਾ ਵੀ ਲੱਗਣ, ਅਤੇ ਆਉਂਦੇ ਦਿਨਾਂ ਤੱਕ ਲਗਭਗ ਮੌਸਮ ਠੀਕ ਠਾਕ ਬਣਿਆ ਰਹੇਗਾ। ਇਜਾਜ਼ਤ ਦਿਓ ਜੀ, ਧੰਨਵਾਦ।